ਸਾਡਾ ਇੱਕ ਸੁਭਾਅ ਹੈ ਕਿ ਜਿਸ ਬੰਦੇ ਦੇ ਕੋਲ ਮਾਇਆ ਬਹੁਤੀ ਹੁੰਦੀ ਹੈ, ਉਹਨੂੰ ਅਸੀਂ ਵੱਡਾ ਸਮਝਦੇ ਹਾਂ। ਜਿਸ ਬੰਦੇ ਕੋਲ ਪੈਸਾ ਬਹੁਤ ਹੈ, ਮਾਇਆ ਬਹੁਤੀ ਹੈ, ਧਨ ਬਹੁਤ ਹੈ, ਦੁਨਿਆਵੀ ਨਜ਼ਰ ਦੇ ਵਿੱਚ ਉਹ ਅਮੀਰ ਵੱਡਾ ਹੈ ਸਭ। ਸਿਆਣੇ ਵੀ ਕਹਿੰਦੇ ਨੇ, ਕਹਿੰਦੇ ਪੈਸਾ, ਧਨ, ਗੋਤ, ਜਾਤ, ਬਰਾਦਰੀ, ਧਰਮ ਆਦਿ ਸਭ ਕੁਝ ਲੁਕੋ ਲੈਂਦਾ, ਸਿਆਣੇ ਕਹਿੰਦੇ, ਕਿਉਂਕਿ ਪੈਸੇ ਹੀ ਮਨੁੱਖ ਦੇ ਲਈ ਸਭ ਕੁਝ ਹੈ, ਮਾਇਆ ਹੀ ਬੰਦੇ ਲਈ ਸਭ ਕੁਝ ਹੈ। ਬੰਦਾ ਧਨ ਤੋਂ ਪਿਆਰ ਬੜਾ ਕਰਦਾ ਹੈ। ਸਤਿਗੁਰੂ ਕਹਿੰਦੇ ਇੱਕ ਬੇਨਤੀ ਹੈ, ਮਹਾਰਾਜ ਨੇ ਇੱਕ ਜ਼ਿਕਰ ਕੀਤਾ, ਕਹਿੰਦੇ ਕੌਣ ਵੱਡਾ? ਮਾਇਆ ਵਡਿਆਈ। ਕਹਿੰਦੇ ਭਾਈ ਕੌਣ ਵੱਡਾ ਹੈ? ਮਾਇਆ ਵਡਿਆਈ, ਜਿਹਦੇ ਕੋਲ ਮਾਇਆ ਹੈ ਉਹ ਵੱਡਾ ਹੈ। ਪਰ ਸਤਿਗੁਰੂ ਕਹਿੰਦੇ ਜੇ ਮੇਰੇ ਕੋਲੋਂ ਪੁੱਛੇ ਨਾ ਕਿ ਵੱਡਾ ਕੌਣ ਹੈ, ਤੇ ਮੇਰੇ ਲਈ ਉਹ ਵੱਡਾ ਹੈ, ਸੋ ਵੱਡਾ ਜਿਨ ਰਾਮ ਲਿਵ ਲਾਈ। ਕਹਿੰਦੇ ਉਹ ਵੱਡਾ ਹੈ ਜਿਹਨੇ ਰੱਬ ਨਾਲ ਲਿਵ ਨੂੰ ਜੋੜਿਆ ਹੋਇਆ। ਧਨ ਵਾਲਾ ਬੰਦਾ ਤਾਂ ਮੇਰੀ ਨਜ਼ਰ ਵਿੱਚ ਫਕੀਰ ਹੁੰਦਾ ਹੈ, ਭਾਵ ਮੇਰੀ ਨਜ਼ਰ 'ਚ ਮਾਇਆ ਵਾਲੇ ਬੰਦੇ ਕੋਲ ਕੁਝ ਵੀ ਹੈ। ਤੁਸੀਂ ਦੁਨਿਆਵੀ ਲੋਕ ਭਾਵੇਂ ਉਹਨੂੰ ਜਿੱਡਾ ਵੱਡਾ ਮਰਜ਼ੀ ਮਾਣ ਸਨਮਾਨ ਦੇਈ ਚੱਲੋ, ਪਰ ਮੈਂ ਇਹ ਨਹੀਂ ਤੁਹਾਨੂੰ ਕਹਿੰਦਾ ਕਿ ਅਮੀਰ ਬੰਦੇ ਨੂੰ ਮਾਣ ਸਨਮਾਨ ਨਾ ਦਿਓ, ਇਹਦਾ ਅਰਥ ਇਹ ਨਹੀਂ ਹੈ। ਮਹਾਰਾਜ ਕਹਿੰਦੇ ਮੇਰੀ ਨਜ਼ਰ 'ਚ ਉਹ ਫਕੀਰ ਹੈ, ਭਾਵ ਮੇਰੀ ਨਜ਼ਰ 'ਚ ਉਹਦੇ ਕੋਲ ਕੁਝ ਵੀ ਹੈ ਨਹੀਂ। ਦੁਨਿਆਵੀ ਨਜ਼ਰ ਦੇ ਵਿੱਚ ਭਾਵੇਂ ਉਹਦੇ ਕੋਲ ਜਿੱਡਾ ਵੱਡਾ ਮਰਜ਼ੀ ਧਨ ਹੋਵੇ, ਅਰਬਾਂ ਖਰਬਾਂ ਜਾਂ ਗਿਣਤੀ ਤੋਂ ਵੀ ਪਰੇ ਧਨ ਹੋਵੇ, ਪਰ ਮੇਰੀ ਨਜ਼ਰ ਵਿੱਚ ਉਹ ਕੰਗਾਲ ਹੈ, ਇੱਕ ਫਕੀਰ ਬੰਦਾ ਹੈ। ਅਮੀਰ ਬੰਦਾ ਉਹ ਹੈ ਜਿਹਦੇ ਹਿਰਦੇ ਵਿੱਚ ਰੱਬ ਦਾ ਨਾਮ ਵਸਦਾ ਹੈ, ਉਹਨੂੰ ਅਮੀਰ ਕਹਿੰਦੇ ਆ ਮਹਾਰਾਜ। ਤੇ ਅਸੀਂ ਕਹਿੰਦੇ ਹਾਂ ਕਿ ਜਿਹੜਾ ਬੰਦਾ ਮਾਇਆ ਵਾਲਾ ਉਹ ਬਹੁਤ ਵੱਡਾ ਹੈ। ਮਹਾਰਾਜ ਕਹਿੰਦੇ ਜਿਨ ਕੇ ਹਿਰਦੇ ਧਨ ਵਸੇ ਤਿਨ ਕਾ ਨਾਉ ਫਕੀਰ, ਜਿਨ ਕੇ ਹਿਰਦੇ ਤੂੰ ਵਸੇ ਤੇ ਨਰ ਗੁਣੀ ਗਹੀਰ। ਮਹਾਰਾਜ ਦੀ ਬਾਣੀ ਦਾ ਬਚਨ। ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਹਰ ਵੇਲੇ ਮਾਇਆ ਮਾਇਆ ਦਾ ਖਿਆਲ ਹੀ ਚੱਲਦਾ ਰਹਿੰਦਾ ਹੈ, ਕਦੇ ਰੱਬ ਨੂੰ ਚੇਤੇ ਨਹੀਂ ਕਰਿਆ, ਕਹਿੰਦੇ ਬੜੇ ਕੰਗਾਲ ਨੇ ਉਹ ਬੰਦੇ ਤਾਂ, ਕੁਝ ਵੀ ਨਹੀਂ ਖੱਟਿਆ ਵਿਚਾਰਿਆ, ਬਹੁਤੀ ਮਾਇਆ ਕਮਾ ਕੇ ਵੀ ਇਹ ਕਹਿੰਦੇ ਨੇ ਹੋਰ ਕਮਾਈਏ। ਧਨਵੰਤਾ ਇਹ ਵੀ ਕਹੇ ਅਵਰੀ ਧਨ ਕੋ ਜਾਉ, ਨਾਨਕ ਨਿਰਧਨ ਤਿਤ ਦਿਨ ਜਿਤ ਦਿਨ ਬਿਸਰੈ ਨਾਉ। ਕਹਿੰਦੇ ਬਹੁਤੀ ਮਾਇਆ ਕਮਾ ਕੇ ਵੀ ਬੰਦਾ ਮਾਇਆ ਦੇ ਪਿੱਛੇ ਭੱਜਿਆ ਫਿਰਦਾ ਹੈ, ਸੋਚਦਾ ਹੈ ਕਿ ਜੀ ਮਾਇਆ ਕਮਾ ਕੇ ਫੇਰ ਇਕੱਠੀ ਕਰਕੇ ਬੁਢਾਪੇ ਦੇ ਸਮੇਂ ਸੁੱਖ ਨਾਲ ਬੈਠ ਕੇ ਖਾਵਾਂਗਾ, ਪਰ ਫੇਰ ਵੀ ਇਹ ਟਿਕਦਾ ਨਹੀਂ ਵਿਚਾਰਾ, ਤ੍ਰਿਸ਼ਨਾ ਬੁਝੀ ਨਹੀਂ। ਮਹਾਰਾਜ ਕਹਿੰਦੇ ਜਿਨ ਕੇ ਹਿਰਦੈ ਧਨ ਵਸੇ ਤਿਨ ਕਾ ਨਾਉ ਫਕੀਰ। ਕਹਿੰਦੇ ਮੇਰੀ ਨਜ਼ਰ 'ਚ ਉਹ ਬੰਦੇ ਬੜੇ ਕੰਗਾਲ ਨੇ ਜਿਹੜੇ ਹਰ ਵੇਲੇ ਮਾਇਆ ਮਾਇਆ ਕਰਦੇ ਨੇ।
ਤੇ ਮੇਰੀ ਨਜ਼ਰ ਵਿੱਚ ਉਹ ਗੁਣੀ ਗਹੀਰ ਨੇ ਜਿਨ੍ਹਾਂ ਦੇ ਹਿਰਦੇ ਵਿੱਚ ਰੱਬ ਵਸਦਾ ਹੈ, ਜਿਹੜੇ ਰੱਬ ਨੂੰ ਹਰ ਵੇਲੇ ਚੇਤੇ ਕਰਦੇ ਨੇ। ਭਾਵ ਜਿਨ ਕੇ ਹਿਰਦੇ ਤੂੰ ਵਸੇ ਤੇ ਨਰ ਗੁਣੀ ਗਹੀਰ। ਕਹਿੰਦੇ ਮੇਰੀ ਨਜ਼ਰ 'ਚ ਉਹ ਗੁਣੀ ਗਹੀਰ ਨੇ, ਭਾਵ ਮੇਰੀ ਨਜ਼ਰ 'ਚ ਉਹ ਬੰਦਾ ਵੱਡਾ ਹੈ ਜਿਹੜਾ ਰੱਬ ਨੂੰ ਚੇਤੇ ਕਰਦਾ ਰਹਿੰਦਾ ਹੈ। ਜਿਹੜਾ ਬੰਦਾ ਮਾਇਆ ਨੂੰ ਚੇਤੇ ਕਰਦਾ ਰਹਿੰਦਾ, ਮੇਰੀ ਨਜ਼ਰ 'ਚ ਮਹਾਰਾਜ ਕਹਿੰਦੇ ਬੜਾ ਕੰਗਾਲ ਹੈ, ਉਹਦੇ ਕੋਲ ਕੁਝ ਵੀ ਨਹੀਂ ਮੇਰੀ ਨਜ਼ਰ ਵਿੱਚ। ਹਾਂ, ਦੁਨਿਆਵੀ ਬੰਦੇ ਲਈ ਬਹੁਤ ਕੁਝ ਹੈ, ਇਸੇ ਕਰਕੇ ਬੰਦਾ ਉਹਦਾ ਮਾਣ ਸਨਮਾਨ ਕਰਦਾ ਹੈ। ਪਰ ਸਤਿਗੁਰੂ ਕਹਿੰਦੇ ਜਿੱਥੇ ਮਾਇਆ ਨੂੰ ਚੇਤੇ ਕਰਦਾ ਨਾ, ਉੱਥੇ ਰੱਬ ਨੂੰ ਵੀ ਚੇਤੇ ਕਰਿਆ, ਪਰਮਾਤਮਾ ਨੂੰ ਵੀ ਚੇਤੇ ਕਰਿਆ ਕਰ, ਤਾਂ ਕਿ ਤੇਰੀ ਮਾਇਆ ਵੀ ਸਫਲ ਹੋ ਜਾਵੇ। ਤਿਨ ਕਾ ਖਾਧਾ ਪਹਿਨਾ ਮਾਇਆ ਸਭ ਪਵਿੱਤ ਹੈ, ਜੋ ਨਾਮ ਹਰ ਰਾਧੇ। ਕਹਿੰਦੇ ਜਿਹੜੇ ਰੱਬ ਦਾ ਨਾਮ ਲੈਂਦੇ, ਉਹਦਾ ਖਾਣਾ ਪੀਣਾ ਪਹਿਨਣਾ ਮਾਇਆ ਆਪ ਸਭ ਪਵਿੱਤਰ ਹੀ ਹੈ। ਉਹ ਮਾਇਆ ਵੀ ਇਸ ਕਰਕੇ ਪਵਿੱਤਰ ਹੈ ਕਿ ਚੰਗੇ ਪਾਸੇ ਲਾਉਂਦੇ ਨੇ ਤੇ ਉਹ ਧਰਮ ਦੀ ਹੀ ਕਮਾਈ ਕਰਦੇ।